ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ। ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਆ ਜਾਂਦਾ ਸੱਜਣੋ ਫਿਰੋਜ਼ਪੁਰ, ਸ਼ਹੀਦਾਂ ਦੀ ਧਰਤੀ ਆ। ਤੇ ਜਦੋਂ ਸੱਜਣੋ ਆਪਾਂ ਜਾਈਏ ਨਾ ਫਰੀਦਕੋਟ ਤੋਂ ਲਾ ਲਓ ਜਾਂ ਬਠਿੰਡੇ ਤੋਂ ਲਾ ਲਓ ਸ਼੍ਰੀ ਅੰਮ੍ਰਿਤਸਰ ਸਾਹਿਬ, ਤਾਂ ਉੱਤੇ ਬਿਲਕੁਲ ਵੱਡੇ ਹਾਈਵੇ ਦੇ ਉੱਤੇ ਇਹ ਨਗਰ ਆ ਜਾਂਦਾ ਆਪਣਾ ਮੁੱਦਕੀ। ਤੇ ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਦੋ ਚੀਜ਼ਾਂ ਅੱਜ ਵਿਖਾਉਣੀਆਂ ਪੂਰੀਆਂ ਚੰਗੀਆਂ ਚੰਗੀਆਂ ਇਸ ਕਰਕੇ ਆ ਸੱਜਣੋ, ਆਹ ਤੁਹਾਨੂੰ ਲੇਵਾ ਫੁੱਟਬਾਲ ਵਰਗਾ ਵਿਖਾਉਂਦੀ ਜਿਹੜੀ ਮੈਂਹ, ਇਹ 3.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਚੰਗਾ ਦੁੱਧ ਆ ਕਰਮ ਵਾਲੀ ਕੋਲੇ ਹੁਣ ਵੀ, ਤੇ ਸੱਜਰ ਮੈਂਹ ਨੇ ਵੀ ਚੰਗਾ ਦੁੱਧ ਪਾਇਆ। ਤੇ ਮਗਰ ਇਹਦੇ ਇਸ ਵੇਲੇ ਉਹ ਜਿਹੜਾ ਸਾਹਮਣੇ ਮਾਲੀ ਨਜ਼ਰ ਆਉਂਦਾ ਨਾ ਕਟਿੰਗ ਵਾਲਾ, ਉਹ ਕਰਮ ਵਾਲੀ ਦਾ ਇਸ ਮੈਂਹ ਦਾ। ਡਿਟੇਲ ਲੈ ਲੈਂਦੇ ਆ। ਤੇ ਆਹ ਸੱਜਣੋ ਜਿਹੜੀ ਸਾਹਮਣੇ ਹੁਣ ਸਕਰੀਨ ਤੇ ਕਰਤੀ ਆ, ਇਹ ਕਿੰਨੇ ਦਿਨ ਲੈਂਦੀ ਆ, ਬਾਕੀ ਕੀ ਲੇਖਾ ਜੋਖਾ ਇਹਦਾ ਪਿਛਲੇ ਸੂਏ ਦੁੱਧ ਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜਿੰਨਾ ਕੁ ਇਹਨਾਂ ਨੂੰ ਅੱਗੋਂ ਜਾਣਕਾਰੀ ਮਿਲੀ ਆ। ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਆ ਸੱਜਣੋ, ਤੇ ਜਿਹੜਾ ਪਸ਼ੂ ਆ ਜਾਂਦਾ ਪਸੰਦ, ਹਰ ਵੀਡੀਓ 'ਚ ਰਿਕਵੈਸਟ ਬੇਨਤੀ ਰਹਿੰਦੀ ਆ ਕਿ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਤੇ ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਇਹ ਰਹੂਗੀ ਕਿ ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ। ਤੇ ਕੱਲ ਨੂੰ ਮਿਲਾਂਗੇ ਆਪਾਂ ਪਸ਼ੂ ਮੰਡੀ ਜਗਰਾਵਾਂ। ਕਰਿਓ ਨੋਟ, ਵੀਡੀਓ ਵੀ ਸਾਂਝੀਆਂ ਕਰਾਂਗੇ ਤੇ ਕਰ ਦਿਓ ਸ਼ੇਅਰ ਸ਼ੂਰ ਖਿੱਚ ਕੇ। ਆਜੋ ਲਈਏ ਜਾਣਕਾਰੀ। ਲਾ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਐਡਰੈਸ ਕਰ ਦਈਏ ਕਨਫਰਮ ਭੈਣਾਂ ਭਰਾਵਾਂ ਨੂੰ।
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੰਬਰ 7681932010।
76819 ਤੇ 32010।
ਹਾਂਜੀ।
ਇਹਦੇ ਤੇ ਕਰੇ ਸੰਪਰਕ।
ਹਾਂਜੀ।
ਤੇ ਮਗਰਲਾ ਮਾਲ ਆਪਾਂ ਵੇਚਤਾ ਤਕਰੀਬਨ, ਹਨਾ?
ਵੇਚਤਾ ਵੇਚਤਾ, ਸਾਰੇ ਉਦੋਂ ਹੀ ਵੇਚ ਗਿਆ ਸੀਗਾ ਜੀ।
ਠੀਕ ਆ।
ਹਾਂਜੀ।
ਤੇ ਅੱਜ ਆਪਣੇ ਕੋਲੇ ਇੱਕ ਤੋਕੜ ਗੱਭ, ਚੈੱਕ ਪਾਸ।
ਹਾਂਜੀ, ਇੱਕ ਤੋਕੜ ਗੱਭਣ ਚੈੱਕ ਪਾਸ ਆਈ।
ਅਗਲਾ ਯਾਰ ਜੋ ਮਰਜ਼ੀ ਤਸੱਲੀਆਂ ਕਰਾਈ ਜਾਵੇ, ਆਪਾਂ ਚੈੱਕ ਕਰਾ ਕੇ, ਹਨਾ?
ਕੋਸ਼ਿਸ਼ ਕਰ ਲਾ ਆਪਾਂ ਦੂਜੀ ਮੱਝ। ਹਾਂਜੀ ਹਾਂਜੀ।
ਵੀਡੀਓ ਬਣਾਈ ਕਿ ਨਹੀਂ ਚੈੱਕ ਕਰਾਉਂਦਿਆਂ ਦੀ?
ਨਹੀਂ, ਵੀਡੀਓ ਨਹੀਂ ਬਣਾਈ ਮੈਂ, ਚੇਤਾ ਭੁੱਲ ਗਿਆ ਵੀਡੀਓ ਕਰਾ ਲਿਆ ਚੈੱਕ, ਕੋਈ ਚੱਕਰ ਨਹੀਂ ਗਾ ਜੀ, ਗਰੰਟੀ ਹੋਊਗੀ।
ਚਲੋ ਅਗਲਾ ਆਪਦਾ ਡਾਕਟਰ ਲੈ ਆਵੇ ਯਾਰ, ਗਰੰਟੀ ਆ, ਹਨਾ?
ਹਾਂਜੀ ਹਾਂਜੀ।
ਬਾਕੀ ਕਰਾ ਕੇ ਲੈ ਜੇ ਯਾਰ, ਸਾਰੀਆਂ ਚੀਜ਼ਾਂ, ਹਨਾ?
ਕਰਾ ਕੇ ਲੈ ਜੇ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਇਹ ਕਿੰਨੇ ਚਿਰ ਦੀ ਗੱਭਣ?
ਇਹ ਸਾਢੇ ਤਿੰਨ ਮਹੀਨੇ ਚੈੱਕ ਪਾਸ ਹੈ ਜੀ।
3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ ਹਾਂਜੀ।
ਤੇ ਸੂਆ ਕਿਹੜਾ ਸੂਈ ਸੀ?
ਇਹ ਸੂਆ ਇਹ ਤੀਜਾ ਸੂਣਾ ਤੋਂ ਬਾਅਦ।
ਠੀਕ ਆ, ਤੀਜਾ ਸੂਣਾ।
ਹਾਂਜੀ।
ਹੁਣ ਇਹਦੇ ਕੋਲੇ ਕੱਟਾ ਮਗਰ, ਦੁੱਧ ਇਹਦੇ ਕੋਲੇ ਕਿੰਨਾ?
ਕੱਟਾ ਮਗਰ ਜੀ। ਦੁੱਧ ਇਹਦਾ 10 ਲੀਟਰ ਹੈਗਾ ਜੀ।
10 ਹਜੇ ਵੀ ਕਰਮ ਵਾਲੀ ਕੋਲੇ ਦੁੱਧ।
ਹਾਂਜੀ ਹਾਂਜੀ।
ਸੱਜਰ ਮਹਿਣੇ ਕਿੰਨਾ ਕੁ ਦੁੱਧ ਚੋਇਆ?
ਇਹ ਸੱਜਰ ਆਪਣੇ ਕੋਲੋਂ ਗਈ ਸੀਗੀ ਤੇ 16-17 ਕਿਲੋ ਦੁੱਧ ਖੁੱਲਾ ਦਿੰਦੀ ਮੱਝ ਇਹ।
ਠੀਕ ਆ, 16-17 ਦੁੱਧ ਦਿੰਦੀ। ਆਪਣੇ ਕੋਲੋਂ ਸੱਜਰ ਗਈ ਸੀ ਤੇ ਤੋਕੜ ਗੱਭ ਕਰਕੇ ਅਗਲਿਆਂ ਨੇ ਆਪਾਂ ਨੂੰ ਵਾਪਸ ਕਰਤੀ।
ਹਾਂ, ਆਪਣੇ ਪਾਪੇ ਹੋਰਾਂ ਕੋਲ ਸੀਗੀ ਇਹ। ਹਾਂਜੀ ਹਾਂਜੀ ਹਾਂਜੀ।
ਕਈ ਵਾਰੀ ਕਈ ਸੈਟਿੰਗਾਂ ਹੁੰਦੀਆਂ, ਅਗਲਾ ਸੱਜਰ ਫੇਰ ਪਾ ਲੈਂਦਾ ਜਾਂ ਜਿਵੇਂ ਵੀ ਕਿਸੇ ਦੀ ਇੱਛਾ ਹੁੰਦੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਹੁੰਦੀ ਹੈ ਜੀ, ਪੈਸੇ ਪੂਸੇ ਦੀ ਲੋੜ ਹੁੰਦੀ ਅਗਲੇ ਨੂੰ ਕੱਟਾ ਜੀ ਬੱਚੇ ਤੇ।
ਤੇ ਮਗਰ ਬੱਚਾ ਮਿਲਦੀ ਬੱਚੇ ਤੇ ਦੋਨੇ ਟਾਈਮ। ਲੈ ਤੋਰ ਕਰਾ ਚੈੱਕ ਮੇਰਾ ਭਰਾ ਇਹਦੀ ਕਰਮਾਂ ਵਾਲੀ ਦੀ। ਸੱਜਣੋ, ਬੜੇ ਚੰਗੇ ਦੁੱਧ ਵਾਲੀ ਮੈਂਹ ਆ। ਚੰਗੇ ਦੁੱਧ ਵਾਲੀ ਇਸ ਕਰਕੇ ਕਿ ਸੱਜਣਾ ਜਿੰਨਾ ਦੁੱਧ ਹਜੇ ਵੀ ਇਹਦੇ ਕੋਲ। ਤੜਕੇ ਕਿੰਨੇ ਵਜੇ ਚੋਈ ਆ?
ਤੜਕੇ ਆਈ ਪੂਰੇ 7 ਵਜੇ ਦੀ ਚਵਾਈ ਹੈ ਜੀ।
ਇਹਦੀ 7 ਵਜੇ ਦੀ ਚਵਾਈ ਆ ਜੇ। ਲੇਵਾ ਹੁਣ ਵੀ ਹਨਾ
ਮੈਂ ਨਾ ਲੇਵਾ ਤੇ ਮੱਝਣ ਸੱਜਰਾਂ ਦੀ ਢੂਈ ਭਾਂਦੀ ਹੈ ਜੀ।
ਓਕੇ ਹਨਾ।
ਹਾਂਜੀ ਹਾਂਜੀ।
ਬਾਕੀ ਸੱਜਣੋ, ਵੇਲ ਕੱਦ, ਪਤਲੀ ਚਮੜੀ ਦੀ ਤੇ ਚੰਗੇ ਦੁੱਧ ਵਾਲੀ ਮੈਂਹ ਕਿਆ
ਇਹ ਥੋੜੀ ਸਾਂਭੀ ਨਹੀਂ ਬੰਦਿਆਂ ਨੇ, ਮੇਰੇ ਕੋਲ ਨਾ ਸ਼ਾਇਦ ਵੀਡੀਓ ਨਹੀਂ ਹੈਗੀ ਸੱਜਰ ਦੀ।
ਸੱਜਰ ਦੀ ਹਨਾ।
ਵੀਡੀਓ ਮੈਂ ਤੁਹਾਨੂੰ ਭੇਜੀ ਸ਼ਾਇਦ।
ਹਾਂ, ਸ਼ਾਇਦ ਹੋਵੇ।
ਹਾਂਜੀ ਹਾਂਜੀ।
ਇਹ ਸੱਜਰ ਮੈਂਹ ਸੱਜਣੋ ਜਦੋਂ ਤਿਆਰ ਹੁੰਦੀ ਆ ਨਾ, ਲੇਵਾ ਕਹਿੰਦੀ ਦੁਨੀ।
ਨਾਲੇ ਤੁਰਿਆ ਨਹੀਂ ਜਾਂਦਾ ਬਾਈ ਤੋਂ ਇੰਨਾ ਲੇਵਾ ਚਾੜਦਾ, ਹੁਣ ਹੀ ਪਤਾ ਲੱਗਦਾ ਹੀ ਵੇਖ ਲਾ ਤੋਕੜ ਦਾ ਏਡਾ ਲੇਵਾ ਤਾਂ ਸੱਜਰ ਦਾ ਤੇ।
ਹਾਂ ਹਾਂ, ਇਹ ਅਮਰੀਕਨ ਗਾਂ ਵਾਂਗੂ ਲੇਵਾ ਕੱਢਦੀ ਹੈ ਤੇ ਸੱਜਰ।
ਪੂਰੇ 7 ਵਜੇ ਚਵਾਈ ਆਪਣੀ, ਕੋਈ ਟਾਈਮ ਮਾਈ ਨੂੰ ਟਾਈਮ ਨਾ ਲੱਗਾ ਹੋਊਗਾ ਜੀ।
ਠੀਕ ਆ। ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਓਕੇ ਰਿਪੋਰਟ ਆ।
ਹਾਂਜੀ ਹਾਂਜੀ। ਅਗਲਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ, ਅਗਲੇ ਘਰ ਦੇ 9 ਕਿਲੋ ਦੀ ਆਪਣੀ ਗਾਰੰਟੀ ਵੀ ਹੋਊਗੀ।
9 ਕਿਲੋ ਦੀ ਅਗਲੇ ਦੇ ਘਰ ਤੱਕ ਗਾਰੰਟੀ, 3.5 ਦੀ ਗੱਬਣ ਚੈੱਕ ਪਾਸ, ਅਗਲਾ ਆਪਦੇ ਟੈਂਪੂ ਤੋਂ ਲਾਉਣ ਸਾਰ ਭਾਵੇਂ ਡਾਕਟਰ ਸੱਦ ਕੇ ਚੈੱਕ ਕਰਾ ਲੇ।
ਗਾਰੰਟੀ ਹੋਊਗੀ। ਗੱਭਣ ਚੈੱਕ ਪਾਸ ਆਈ, ਉਹ ਵੀ ਆਪਣੀ ਗਾਰੰਟੀ ਹੈ। ਮੈਂ ਕਿਹਾ ਆਪਦਾ ਡਾਕਟਰ ਘਰੇ ਬਣਾ ਕੇ ਬਿਠਾ ਰੱਖੇ, ਜੇ ਮੇਰੀ ਮਾਈ 3.5।
ਹਾਂ, ਜਦੋਂ ਉਤਰ ਗਈ ਟੈਂਪੂ ਤੋਂ ਉਦੋਂ ਚੈੱਕ ਕਰਾ ਕੇ ਤੇ ਆਪਦੀ ਐਨ ਤਸੱਲੀ ਕਰ ਲਈ।
ਹਾਂਜੀ। ਤਸੱਲੀ ਕਰ ਲਈ।
ਤੇ ਮਗਰ ਆ ਗਿਆ ਕੱਟਾ।
ਮਗਰ ਕੱਟਾ ਜੀ।
ਤੇ ਹੁਣ ਇਹਦਾ ਰੇਟ ਕਿੱਥੇ ਜੇ ਰੱਖੀਏ?
ਹੁਣ ਜਿਹੜੇ ਹਿਸਾਬ ਨਾਲ ਮੱਝ ਆਈ ਭਲਾ ਲੱਖ ਵੀ ਮੰਗ ਲਈਏ ਤੇ ਵਿਕਦੀ ਤਾਂ ਵੀ ਆਪਾਂ ਇਹ ਮੁੱਲ ਦਾ 92,000 ਕਰਦੇ ਜੀ।
ਹਾਂਜੀ, 90 ਤੇ 2 92,000।
ਤੇ ਦੋ। ਹਾਂਜੀ।
ਤੇ ਫਿਰ ਦੇ ਕਿੰਨੇ ਕੁ ਦੀ ਦਈਏ?
88,000 ਦੀ ਦੇ ਦਾਂਗੇ ਆਪਾਂ ਜੀ।
88,000 ਦੀ, 2 ਘੱਟ 90 ਦੀ ਦੇ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਮਾਨ ਤਾਨ ਹੋਰ ਵੀ ਕਰ।
ਕਰ ਦਾਂਗੇ ਮਾਨਤਾ ਹੋਰੀ। ਜਮਾ ਪਤਲੀ ਚਮੜੀ ਤੇ ਵੇਖੋ ਜੀ, ਕਾਗਜ਼ ਵਰਗੀ।
ਹਾਂ, ਕਾਗਜ਼ ਵਰਗੀ ਹੈ ਨਾ। ਠੀਕ ਆ, 2 ਘੱਟ 90 ਦੀ।
ਹਾਂਜੀ।
ਚੋਣ ਵਧੀਆ, ਓਕੇ ਰਿਪੋਰਟ,
ਮੈਂ ਨਾ ਰੂਮ ਵਰਗੀ ਪੋਲੀ ਆਈ, ਕੋਈ ਭੂਰ ਨਹੀਂ ਛੱਟਾ ਨਹੀਂ ਕਿਸੇ ਥਾਂ 'ਚ ਵੀ।
ਓਕੇ ਜਮਾ।
ਹਾਂਜੀ।
ਤੇ ਆ ਮੈਂਹ ਗੱਬਣ ਨੀਲੀ ਰਾਵੀ ਦੀ,
ਇਹਦੇ ਹਫਤਾ ਪਿਆ ਸੂਣ ਚ।
ਇੱਕ ਹਫਤਾ ਇਹਦੇ ਮਾਲਕਾਂ ਨੇ ਦੱਸਿਆ ਵੀ ਪਿਆ।
ਹਾਂਜੀ ਹਾਂਜੀ, ਸੂਣ ਚ ਪਿਆ ਜੀ।
ਸੂਆ ਕਿਹੜਾ ਸੂਗੀ?
ਇਹ ਤੀਜਾ ਚੌਥਾ ਸੂਆ ਜੀ, ਤੂੰ ਤੀਜਾ ਮੰਨ ਲੈ, ਚੌਥਾ ਮੰਨ ਲੈ ਭਲਾ ਜੀ।
ਤੀਜਾ ਸੂਆ ਹਨਾ। ਠੀਕ ਆ, ਓਕੇ।
ਹਾਂਜੀ।
ਪਿਛਲੇ ਸੂਏ ਕੀ ਦੱਸਿਆ ਦੁੱਧ ਦਾ ਰਿਕਾਰਡ?
ਮਾਲਕਾਂ ਨੇ 14-15 ਕਿਲੋ ਦੀ ਗਰੰਟੀ ਦਿੱਤੀ ਹੈ ਆਪਾਂ ਨੂੰ।
ਓਕੇ, ਇੱਕ ਹਫਤਾ ਪਿਆ। ਟਿੱਪਣ ਟੁੱਪਣ 100 ਦੀ 100, ਵਧੀਆ ਓਕੇ ਰਿਪੋਰਟ, ਭਾਰ ਪੂਰੇ ਲਈਓ ਬੇਫਿਕਰੀ।
100 ਦੀ 100 ਜੀ। ਮੈਂ ਨਾ ਗੰਨੇ ਵਾਂਗੂ ਵਰੂਗੀ ਵੀ, ਬੇਫਿਕਰੇ ਹੋ ਜੂਗੀ।
ਠੀਕ ਆ, ਤੇ ਕੱਢੀ ਕਰਾ ਬਾਹਰ ਨੂੰ ਮੇਰਾ ਭਰਾ, ਕਰਾਈ ਤੋਰ ਚੱਕ। ਲਓ ਵੀ ਸੱਜਣੋ, ਬਹੁਤ ਵਧੀਆ ਜੀ। ਵੇਖੋ ਸੱਜਣੋ, ਮੰਨ ਲਓ ਵੀ ਮਗਰਲੇ ਪੈਰਾਂ ਤੇ ਨਿਸ਼ਾਨ, ਲੇਵੇ ਚ ਡੱਬ ਤੇ ਬਾਰਡਰ ਵਾਲੀ ਮੈਂਹ।
ਬਾਰਡਰ ਤੋਂ ਆਈ ਜਾਵਾਂ ਜਮਾ ਕਰਮ।
ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ, ਬੜੀ ਚੰਗੀ ਮੈਂਹ ਆ।
ਬਾਹਲੀ ਸਿਆਣੀ ਆ ਜੀ।
ਹਾਂ, ਨਹੀਂ ਓਕੇ ਰਿਪੋਰਟ ਆ। ਇਹ ਮਾੜੀ ਜੀ ਲੱਤ ਨਹੀਂ ਨੱਪਦੀ?
ਇਹ ਨਾ ਥੋੜਾ ਉਤਰਨ ਲੱਗਿਆ ਨਾ ਪੈਰ ਜਿਹਾ ਨੱਪਿਆ ਗਿਆ ਸੀ ਇਹਦਾ, ਉਵੇਂ ਨਹੀਂ ਕੋਈ ਚੱਕਰ, ਬੇਫਿਕਰ ਹੋ ਗਿਆ।
ਓਕੇ ਓਕੇ, ਜਦੋਂ ਸੱਜਣੋ ਉਤਰੀ ਆ ਤੇ ਉਦੋਂ ਕਈ ਵਾਰੀ ਪੈਰ ਪੂਰ ਨੂੰ ਮਾੜਾ ਮੋਟ ਮਰੋੜਾ ਆ ਜਾਂਦਾ।
ਹਾਂਜੀ ਹਾਂਜੀ।
ਬਾਕੀ ਝੋਟੀ ਅੰਗ ਆ, ਚੰਗੀ ਝੋਟੀ ਆ। ਚੰਗੇ ਬੱਚੇ ਲੈਣੇ ਆ, ਵਧੀਆ ਟੀਕੇ ਲਵਾਏ ਤਾਂ ਚੰਗੇ ਬੱਚੇ ਵੀ ਲਾਊਗੀ। ਦੁੱਧ ਵਾਲੇ ਪੱਖ ਤੋਂ ਵੀ ਤੁਹਾਨੂੰ ਲੇਵਾ ਭਾਂਡਾ ਦੱਸੂਗਾ ਆਪ, ਕਹਿਣ ਵਾਲੀ ਗੱਲ ਨਹੀਂ ਵੀ ਇਹਨੇ ਇੰਨਾ ਦੁੱਧ ਦਿੱਤਾ। ਗੈਸ ਤੁਸੀਂ ਆਪੇ ਆਪ ਲਾ ਲਿਓ ਮੱਝ ਦਾ ਸਰੀਰਕ ਢਾਂਚਾ ਵੇਖ ਕੇ ਤੇ ਲੇਵਾ ਭਾਂਡਾ ਵੇਖ ਕੇ। ਆਹ ਵੇਖੋ, ਹਜੇ ਇੱਕ ਹਫ਼ਤਾ ਪਿਆ ਤੇ ਕਰਮ ਵਾਲੀ ਨੇ ਨਾ ਹੁਣ ਵੀ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਅੱਖਾਂ ਮਣਕਣੀਆਂ ਦੋਨੇ ਚਿੱਟੀਆਂ ਕਰਮ ਵਾਲੀ ਦੀਆਂ, ਕਿੰਗਰੇ ਵਾਲਾ ਸਿੰਗ, ਲੇਵੇ 'ਚ ਡੱਬ, ਕਿਆ ਬਾਤ ਆ।
ਬਾਹਲੀ ਸਿਆਣੀ ਆ, ਵੇਖੋ ਜੀ।
ਮਿਲਕ ਵੇਨ ਵੀ ਸੋਹਣੀ ਆਉਂਦੀ ਆ। ਤੇ ਆਜੋ ਹੁਣ ਆਪਾਂ ਇਹਦੇ ਰੇਟ ਤੋਂ, ਜਿਹੜਾ ਵਾ ਇਹਦਾ ਰੇਟ ਕੀ ਰੱਖਦੇ ਆ ਭਰਾ ਹਰੀ, ਉਹ ਆਪਾਂ ਸੱਜਣੋ।
ਚਾਰੇ ਇੱਕੋ ਜਿਹੇ ਥਣ ਵੇਖੋ ਜੀ ਨਾਲੇ।
ਹਾਂ, ਨਹੀਂ ਬੜੇ ਸੋਹਣੇ ਚਵਾਈ ਵਾਲਾ ਥਣ ਲੱਗਾ, ਨੋਕ ਵਾਲਾ ਟੌਪ ਦਾ ਹਨਾ।
ਹਾਂਜੀ।
ਤੇ ਲਵੀ ਫਿਰ ਇਹਦਾ ਰੇਟ ਆਪਾਂ ਕਿੱਥੇ ਜੇ ਮੰਨ ਲਾ ਕਰੀਏ?
ਇਹਦਾ 1.30 ਮੁੱਲ ਕਰਦੇ ਜੀ।
1,30,000 ਰੁਪਈਏ ਦੀ ਡਿਮਾਂਡ ਆ ਤੇ ਬਾਕੀ ਪਿਆਰ ਮੁਹੱਬਤ ਕਿੰਨਾ ਕੁ ਕਰ ਦਈਏ ਥੋੜਾ ਬਹੁਤਾ?
ਹਾਂਜੀ ਹਾਂਜੀ। ਕਰ ਦਾਂਗੇ। ਇਹ 1.25 ਦੀ ਦੇ ਦਾਂਗੇ ਜੀ, ਉਹਦੇ ਛੋਟ ਹੀ ਹੋਊਗੀ ਗੱਲ।
1,25,000 ਦੀ ਦੇ ਦਾਂਗੇ, ਉਹਦੇ 'ਚ ਛੋੜ ਕਰਾਂਗੇ।
ਹਾਂਜੀ, ਛੋਟ ਹੀ ਕਰਨੀ ਉਹਦੇ ਤੇ।
ਠੀਕ ਆ, ਮੈਂਹ ਚੰਗੀ ਆ।
ਚੰਗੀ, ਬਹੁਤ ਜ਼ਿਆਦਾ ਚੰਗੀ ਹੈ।
ਹਾਂ, ਤਿਆਰ ਚੰਗੀ ਹੋ ਜੂਗੀ।
ਹਜੇ ਉਹਦਾ ਲੇਵਾ ਬਹੁਤ ਬਣਾ ਜਾਂਦਾ।
ਹਜੇ ਹਫਤਾ ਨਹੀਂ ਸੂੰਦੀ।
ਹਾਂ, ਨਹੀਂ ਚੰਗੀ ਆ, ਚੰਗੀ ਆ, ਕਰਮਾਂ ਵਾਲੀ ਜਿਉਂਦੀ ਰਵੇ ਹਨਾ।
ਹਾਂਜੀ ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।